ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਕੁਝ ਦਿਨ ਪਹਿਲਾਂ ਆਪਾਂ ਇਹ ਵਾਲੇ ਸੂਟਸ ਦੀ ਵੀਡੀਓ ਪੋਸਟ ਕੀਤੀ ਸੀ ਤੇ ਬਹੁਤ ਹੀ ਜ਼ਿਆਦਾ ਮਤਲਬ ਸੋਹਣਾ ਰਿਸਪੌਂਸ ਰਿਹਾ, ਤੇ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਪ੍ਰਿੰਟਸ ਨੇ, ਜਿਹੜੇ ਡਿਜ਼ਾਈਨ ਨੇ, ਉਹ ਸਟਾਕ ਆਊਟ ਹੋ ਗਏ ਸੀ, ਤੇ ਹੁਣ ਆਪਾਂ ਇਹਨਾਂ ਦੇ ਅੱਜ ਨਵੇਂ ਜਿਹੜੇ ਡਿਜ਼ਾਈਨ ਉਹ ਪੋਸਟ ਕਰ ਰਹੇ ਹਾਂਗੇ। ਜਿਹੜੇ ਵੀ ਇਹਨਾਂ ਵਿੱਚੋਂ ਤੁਹਾਨੂੰ ਪਸੰਦ ਆਉਂਦੇ ਨੇ, ਉਹਨਾਂ ਦੀ ਬੁਕਿੰਗ ਤੁਸੀਂ ਸਾਨੂੰ ਸਾਡੇ WhatsApp number ਜਿਹੜਾ ਸਕਰੀਨ ਦੇ ਉੱਪਰ ਮੈਂਸ਼ਨ ਆ, ਉਹਦੇ ਉੱਪਰ ਕਰਾ ਸਕਦੇ ਹੋ। ਇਹਨਾਂ ਦਾ ਪ੍ਰਾਈਸ ਸਾਢੇ ਸੱਤ ਸੌ ਰੁਪਏ ਹੈ। ਕੈਮਰਿਕ ਕਾਟਨ ਦਾ ਸਟੱਫ ਹੈਗਾ ਤੇ ਨਾਲ ਕੋਟਾ ਦੇ ਤਿੰਨ ਰੰਗ ਦੀ ਡਾਈ ਵਾਲੇ ਦੁਪੱਟੇ ਨੇਗੇ। ਬਹੁਤ ਸੋਹਣਾ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਆਰਟੀਕਲ ਚੱਲ ਰਿਹਾ ਹੈਗਾ। ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਇਹ ਵਾਲੇ ਸੂਟਾਂ ਦਾ, ਤੇ ਜਿਹੜਾ ਵੀ ਤੁਸੀਂ ਇਹਨਾਂ ਚੋਂ ਡਿਜ਼ਾਈਨ ਆਰਡਰ ਕਰਨਾ ਚਾਹੁੰਦੇ ਹੋ, ਉਹ ਤੁਸੀਂ ਸਾਨੂੰ ਸਾਡੇ WhatsApp number ਤੇ ਕਰਾ ਸਕਦੇ ਹੋ। ਇਹਦੇ ਵਿੱਚ ਆਪਾਂ ਇੱਕ ਹੋਰ ਡਿਜ਼ਾਈਨ ਐਡ ਕੀਤਾ ਹੈਗਾ। ਉਹਦੇ ਦੁਪੱਟੇ ਦੇ ਉੱਪਰ ਫੋਰ ਸਾਈਡ ਪੱਟੀ ਲੱਗੀ ਹੋਈ ਹੈਗੀ ਤੇ ਲੈਸ ਲੱਗੀ ਹੋਈ ਹੈ, ਤੇ ਸੇਮ ਟੂ ਸੇਮ ਬਾਟਮ ਦੇ ਉੱਪਰ ਪੈਚ ਲਗਾ ਕੇ ਵਰਕ ਕੀਤਾ ਹੋਇਆ ਹੈਗਾ। ਜੇ ਤੁਸੀਂ ਇਹ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ ਤਾਂ ਤੁਸੀਂ ਇਹਦੀ ਬੁਕਿੰਗ ਕਰਾ ਸਕਦੇ ਹੋ। ਜੇ ਪਹਿਲਾਂ ਵਾਲਾ ਜਿਹੜਾ ਡਿਜ਼ਾਈਨ ਹੈ, ਉਹਦੇ ਵੀ ਜਿਹੜੇ ਵੀ ਕਲਰਸ ਸਟਾਕ ਦੇ ਵਿੱਚ ਆਏ ਨੇਗੇ, ਉਹ ਮੈਂ ਪੋਸਟ ਕੀਤੇ ਨੇ, ਤੇ ਉਹਨਾਂ ਦੇ ਵਿੱਚੋਂ ਵੀ ਬੁੱਕ ਕਰਾ ਸਕਦੇ ਹੋ। ਬਹੁਤ ਸੋਹਣਾ ਫਾਈਨ ਫੈਬਰਿਕ ਦੇ ਵਿੱਚ ਇਹ ਵਾਲਾ ਆਰਟੀਕਲ ਹੈਗਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰ ਦਿਓ, ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਪਿਛਲੀ ਵੀਡੀਓ ਨੂੰ ਤੁਸੀਂ ਇਹ ਵਾਲੇ ਸੂਟਾਂ ਦੀ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਦਿੱਤਾ। ਅਗਲੀਆਂ ਵੀਡੀਓਜ਼ ਨੂੰ ਵੀ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਧੰਨਵਾਦ ਜੀ।